ਚੈੱਕ ਵੀ ਦੇਣਗੇ ਤੇ ਉਹਨਾਂ
ਮੈਂ ਰਮੇਸ਼ ਸ਼ਰਮਾ, ਅਦਾਰਾ ਵੈਬ ਚੈਨਲ ਨਵਾਂ ਜ਼ਮਾਨਾ, ਡੇਰਾ ਬਾਬਾ ਨਾਨਕ ਤੋਂ। ਮੇਰੇ ਪਿੱਛੇ ਦੇਖ ਰਹੇ ਹੋ, ਇਹ ਜੋ ਪੰਡਾਲ ਸਜਿਆ ਹੈ, ਇਸ ਪੰਡਾਲ ਦੇ ਵਿੱਚ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਜੋ ਪਿਛਲੇ ਦਿਨੀ ਹੜ੍ਹ ਨਾਲ ਪ੍ਰਭਾਵਿਤ ਹੋਏ ਕਿਸਾਨਾਂ ਦੀਆਂ ਫਸਲਾਂ, ਉਹਨਾਂ ਦੇ ਮਕਾਨ, ਉਹਨਾਂ ਦੀ ਭਰਪਾਈ ਕਰਨ ਵਾਸਤੇ, ਉਹਨਾਂ ਨੂੰ ਚੈੱਕ ਦੇਣ ਵਾਸਤੇ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪੁੱਜ ਰਹੇ ਹਨ। ਸੋ ਇਸ ਤਿਆਰੀਆਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਔਰ ਹਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜਾਇਜ਼ਾ ਲੈ ਰਹੇ ਹਨ। ਆਓ ਦਿਖਾਉਂਦੇ ਹਾਂ ਤੁਹਾਨੂੰ ਪੰਡਾਲ ਦਾ।
ਸੀਐਮ ਸਾਹਿਬ ਡੇਰਾ ਬਾਬਾ ਨਾਨਕ ਆ ਰਹੇ ਆ, ਉਹਦੇ ਤਿਆਰੀਆਂ ਨੂੰ ਲੈ ਕੇ।
ਦੇਖੋ ਜੀ, ਕੱਲ ਡੇਰਾ ਬਾਬਾ ਨਾਨਕ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਆ ਰਹੇ ਨੇ। ਉਹਦਾ ਕਾਰਨ ਇਹ ਹੈ ਕਿ ਪਿਛਲੇ ਦਿਨੀ ਜਿਹੜਾ ਜ਼ਿਲ੍ਹਾ ਗੁਰਦਾਸਪੁਰ 'ਚ ਬਹੁਤ ਸਾਰੇ ਹੜ੍ਹਾਂ ਨੇ ਤਬਾਹੀ ਕੀਤੀ ਸੀਗੀ ਔਰ ਬਹੁਤ ਸਾਰੇ ਮਕਾਨ ਜਿਹੜੇ ਲੋਕਾਂ ਦੇ ਕਰੈਕ ਹੋ ਗਏ, ਕੁਝ ਢਹਿ ਗਏ। ਉਹਦੇ ਸਬੰਧ 'ਚ ਕੱਲ ਡੇਰਾ ਬਾਬਾ ਨਾਨਕ 'ਚ ਜਿਹੜਾ ਫੰਕਸ਼ਨ ਹੋ ਰਿਹਾ, ਲਗਭਗ ਛੇ ਹਜ਼ਾਰ ਤੋਂ ਉੱਪਰ ਮਕਾਨ ਹੈ ਜਿਹੜੇ ਲੋਕਾਂ ਨੂੰ ਸੈਂਕਸ਼ਨ ਲੈਟਰ ਕੱਲ ਦੇਣੇ ਆ। ਉਦੋਂ ਬਾਅਦ ਜਿਹੜੇ ਉਹਨਾਂ ਲੋਕਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਟ੍ਰਾਂਸਫਰ ਹੋਣੇ ਨੇ, ਉਹਦੇ ਸਬੰਧ 'ਚ ਅੱਜ ਜਿਹੜਾ ਕੱਲ ਨੂੰ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਸੀਐਮ ਸਾਹਿਬ ਇਸ ਧਰਤੀ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕੱਲ੍ਹ ਪਹੁੰਚ ਰਹੇ ਨੇ।
ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ?
ਦੇਖੋ, ਸੀਐਮ ਸਾਹਿਬ ਦੀ ਆਮਦ ਤੇ ਤਿਆਰੀਆਂ ਪੂਰੇ ਜ਼ੋਰਾਂ ਤੇ ਨੇ। ਬੜੀਆ ਪ੍ਰਸ਼ਾਸਨ ਜਿਹੜਾ ਵਧੀਆ ਵਧੀਆ ਢੰਗ ਤਰੀਕੇ ਨਾਲ ਜਿਹੜੀ ਆਪਣੀ ਡਿਊਟੀਆਂ ਨੇ ਉਹ ਨਿਭਾ ਰਿਹਾ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਭ ਵਧੀਆ ਹੋਏਗਾ। ਇੱਥੇ ਲੰਗਰ ਦਾ ਜਿਹੜਾ ਪ੍ਰੋਗਰਾਮ ਆ, ਉਹ ਵੀ ਅੱਠ ਤੋਂ ਦਸ ਹਜ਼ਾਰ ਬੰਦੇ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। ਤਾਂ ਮੈਨੂੰ ਉਮੀਦ ਆ ਦਸ ਹਜ਼ਾਰ ਤੋਂ ਉੱਪਰ ਜਿਹੜੀ ਸੰਗਤ ਆ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕੱਲ ਸੀਐਮ ਸਾਹਿਬ ਦੀ ਆਮਦ ਤੇ ਆਵੇਗੀ।
ਆਮ ਲੋਕਾਂ ਨੂੰ ਕੀ ਅਪੀਲ ਹੈ ਪਹੁੰਚਣ ਲਈ?
ਦੇਖੋ ਜੀ, ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਨ ਵਾਲੇ ਲੋਕ ਆ, ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਆ ਪਹਿਲੀ ਵਾਰੀ ਹੋਇਆ ਕਿ ਕੋਈ ਐਸੀ ਸਟੇਟ ਆ ਸਾਰੇ ਹਿੰਦੁਸਤਾਨ 'ਚ, ਪੰਜਾਬ ਸਟੇਟ ਹੋਈ ਹੈ ਜਿੱਥੇ ਕਿਸਾਨਾਂ ਨੂੰ ਹੜ੍ਹਾਂ ਦਾ ਜਿਹੜਾ ਮੁਆਵਜ਼ਾ ਪ੍ਰਤੀ ਏਕੜ ਵੀਹ ਹਜ਼ਾਰ ਰੁਪਈਆ ਦਿੱਤਾ ਹੈ। ਮੈਨੂੰ ਨਹੀਂ ਲੱਗਦਾ ਕਿ ਸਾਰੇ ਹਿੰਦੁਸਤਾਨ 'ਚ ਕਿਸੇ ਵੀ ਸਟੇਟ ਐਸੇ ਇਸ ਤਰੀਕੇ ਨਾਲ ਕਿਸੇ ਕਿਸਾਨ ਦੀ ਮਦਦ ਕੀਤੀ ਹੋਵੇ। ਅੱਜ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ ਕਿ ਲੋਕ ਬਹੁਤ ਖੁਸ਼ ਨੇ। ਜਦੋਂ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਸੀ ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਸੀਗੇ ਕਿ ਇਹ ਅਨਾਉਂਸਮੈਂਟ ਹੀ ਰਹਿ ਜਾਣੀ ਹੈ, ਇਹ ਤੇ ਅਮਲ ਕੁਛ ਨਹੀਂ ਹੋਣਾ। ਅੱਜ ਲੋਕਾਂ ਦੇ ਖਾਤਿਆਂ 'ਚ ਪੈਸੇ ਪੈ ਰਹੇ ਨੇ, ਲੋਕਾਂ ਦੇ ਮਕਾਨਾਂ ਦੇ ਪੈਸੇ ਮਿਲ ਰਹੇ ਨੇ, ਐਦੋਂ ਵੱਡੀ ਕੋਈ ਗੱਲ ਨਹੀਂ ਹੈ। ਤਾਂ ਮੇਰੇ ਖਿਆਲ ਵੀ ਸੀਐਮ ਸਾਹਿਬ ਦੇ ਆਪ ਤੇ ਬਹੁਤ ਸਾਰੇ ਲੋਕ ਜਿਹੜੇ ਨੇ ਵੱਡੀ ਤਾਦਾਦ 'ਚ ਕੱਲ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ।
ਤੁਹਾਡੀ ਪਾਰਟੀ ਵੱਲੋਂ ਧਾਰਮਿਕ ਸਮਾਗਮ ਕਰਾਏ ਜਾ ਰਹੇ, ਉਹਦੇ ਸੰਬੰਧ 'ਚ?
ਦੇਖੋ ਜੀ, ਜਿਹੜਾ ਧਾਰਮਿਕ ਸਮਾਗਮ ਜਿਹੜਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੇ ਸ਼ਹੀਦੀ ਆਗਮਨ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਗਿਆ। ਤਾਂ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਕਿ ਭਾਈ ਜੈਤਾ ਜੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਰੰਗਰੇਟਾ ਗੁਰੂ ਕੇ ਬੇਟੇ ਨਾਲ ਨਵਾਜਿਆ ਸੀਗਾ, ਉਹਨਾਂ ਦੀ ਧਰਤੀ ਤੇ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਅਨੰਦਪੁਰ ਸਾਹਿਬ, ਉੱਥੇ ਕੱਲ੍ਹ ਜਿਹੜਾ ਵਿਧਾਨ ਸਭਾ ਲੱਗੀ ਆ, ਇਹ ਵੀ ਮੇਰੇ ਖਿਆਲ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਐਸ ਉਹ ਸਮਰਪਿਤ ਵਿਧਾਨ ਸਭਾ ਭਾਈ ਜੈਤਾ ਜੀ ਨੂੰ ਜਿਹੜਾ ਸੀ ਸਮਰਪਿਤ ਹੀ ਕੱਲ੍ਹ ਦੀ ਵਿਧਾਨ ਸਭਾ ਸੀਗੀ, ਉਹਨਾਂ ਨੂੰ ਸਮਰਪਿਤ ਕੀਤੀ ਸੀ ਕਿ ਉਹਨਾਂ ਦੀ ਜਗ੍ਹਾ ਤੇ ਕੱਲ੍ਹ ਵਿਧਾਨ ਸਭਾ ਜਿਹੜੀ ਦਾ ਸੈਸ਼ਨ ਚੱਲਿਆ। ਤਾਂ ਮੇਰੇ ਖਿਆਲ ਵੀ ਬੜੀ ਵੱਡੀ ਜਿਹੜੀ ਇਹ ਸ਼ਹੀਦਾਂ ਨੂੰ ਆ ਜਿਹੜੀ ਸ਼ਰਧਾਂਜਲੀ, ਮੈਂ ਕਹਿ ਸਕਦਾ ਕਿ ਸ਼ਰਧਾਂਜਲੀ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਤੀ ਆ, ਤਾਂ ਜਿੱਡੀ ਵੱਡੀ ਕੁਰਬਾਨੀ ਆ ਗੁਰੂ ਸਾਹਿਬ ਦੀ ਜਾਂ ਉਹਨਾਂ ਦੇ ਸਾਥੀਆਂ ਦੀ, ਮੇਰੇ ਖਿਆਲ ਵੀ ਜੋ ਵੀ ਆਪਾਂ ਕਰ ਸਕਦੇ ਆ ਉਹਨਾਂ ਦੀ ਸ਼ਹਾਦਤੀ ਦਾ ਕੋਈ ਮੁੱਲ ਨਹੀਂ ਦੇ ਸਕਦੇ। ਜੋ ਵੀ ਕਰੀਏ ਗੁਰੂ ਸਾਹਿਬ ਲਈ ਉਹ ਘੱਟ ਹੀ ਘੱਟ ਹੈ। ਜੋ ਕੁਝ ਕਰਨਾ ਚਾਹੀਦਾ ਗੁਰੂ ਸਾਹਿਬ ਲਈ, ਜਿਸ ਹਿਸਾਬ ਨਾਲ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਸਾਹ ਲੈਣਾ ਦੱਸਿਆ, ਉਹਨਾਂ ਦੀਆਂ ਕੁਰਬਾਨੀਆਂ ਸਦਕਾ ਹੀ ਅੱਜ ਆਪਾਂ ਇਸ ਦੁਨੀਆ 'ਚ ਸਾਹ ਲੈ ਰਹੇ ਹਾਂ ਔਰ ਧਰਮ ਬਚਾਇਆ ਗੁਰੂ ਸਾਹਿਬ ਨੇ ਸਾਡਾ। ਅੱਜ ਇਤਿਹਾਸ ਵੇਖਿਆ ਜਾਏ, ਪੜ੍ਹ ਕੇ ਵੇਖਿਆ ਜਾਏ, ਤਾਂ ਮੇਰੇ ਖਿਆਲ ਵੀ ਇਦਾਂ ਦਾ ਨਵਾਂ ਇਤਿਹਾਸ ਜਿਹੜਾ ਸਿਰਜਿਆ ਗੁਰੂ ਸਾਹਿਬ ਨੇ ਅੱਜ ਤੱਕ, ਅੱਜ ਤੁਸੀਂ ਪੁਰਾਣਾ ਇਤਿਹਾਸ ਪੜ੍ਹ ਕੇ ਦੇਖ ਲਓ, ਕੋਈ ਵੀ ਇਤਿਹਾਸ ਇਹਦਾ ਮੁਕਾਬਲਾ ਨਹੀਂ ਕਰਦਾ। ਇਸ ਕਰਕੇ ਗੁਰੂ ਮਹਾਰਾਜ ਦੀ ਸ਼ਹਾਦਤ ਨੂੰ ਜੋ ਵੀ ਬੰਦਾ ਕਰ ਸਕਦਾ ਵਾ ਆਪਣੇ ਤੌਰ ਤੇ ਵੱਧ ਤੋਂ ਵੱਧ ਕਰਨਾ ਚਾਹੀਦਾ ਔਰ ਸਮਰਪਿਤ।
ਤੁਸੀਂ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਹੋ, ਡੇਰਾ ਬਾਬਾ ਨਾਨਕ ਵੀ ਧਾਰਮਿਕ ਨਗਰੀ ਹੈ, ਉਹਦੇ ਵਾਸਤੇ ਕੱਲ ਕੀ ਵਿਸ਼ੇਸ਼ ਪੈਕੇਜ ਸੀਐਮ ਸਾਹਿਬ ਤੋਂ ਮੰਗ ਰਹੇ ਹੋ?
ਦੇਖੋ ਜੀ, ਡੇਰਾ ਬਾਬਾ ਨਾਨਕ ਉਹ ਪਵਿੱਤਰ ਜਗ੍ਹਾ ਜਿੱਥੇ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਛ ਮਹੀਨੇ ਜਿਹੜੀ ਇੱਥੇ ਖੇਤੀ ਕਰਕੇ ਕਿਰਤ ਕਰੋ, ਨਾਮ ਜਪੋ ਔਰ ਵੰਡ ਛਕੋ ਦਾ ਜਿਹੜਾ ਸੰਦੇਸ਼ ਸੀਗਾ ਉਹ ਇਸ ਧਰਤੀ ਤੋਂ ਦਿੱਤਾ ਸੀਗਾ। ਤਾਂ ਇਸ ਧਰਤੀ ਵਾਸਤੇ ਮੈਂ ਜੋ ਮੇਰੇ ਮਨ 'ਚ ਆ ਕਿ ਕੁਦਰਤ ਨੇ ਕਰਨਾ ਤਾਂ ਕਰਨ ਵਾਲਿਆਂ ਕਰਨਾ, ਮਹਾਰਾਜ ਨੇ ਆਪ ਕਰਵਾ ਲੈਣਾ। ਤਾਂ ਮੇਰੀ ਦਿਲੀ ਇੱਛਾ ਕਿ ਡੇਰਾ ਬਾਬਾ ਨਾਨਕ 'ਚ ਪਿਛਲੇ ਲੰਮੇ ਸਮੇਂ ਤੋਂ ਲੜਕੀਆਂ ਦੀ ਕਾਲਜ ਦੀ ਬਹੁਤ ਵੱਡੀ ਮੰਗ ਹੈ। ਤਾਂ ਮੈਂ ਕੱਲ ਮੇਡੀ ਸਾਹਿਬ ਨਾਲ ਗੱਲ ਹੋ ਕੇ ਹਟੀ ਆ ਕਿ ਮੈਂ ਚਾਹੁੰਦਾ ਪਲੱਸ ਟੂ ਤੱਕ ਕੁੜੀਆਂ ਦਾ ਸਕੂਲ ਹੈ ਔਰ ਮੇਰੇ ਖਿਆਲ ਉਹ ਸਕੂਲ 'ਚ ਹਜ਼ਾਰ ਤੋਂ ਉੱਪਰ ਜਿਹੜੀਆਂ ਲੜਕੀਆਂ ਪੜ੍ਹਦੀਆਂ ਨੇ। ਮੇਰੀ ਦਿਲੀ ਇੱਛਾ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਉਹ ਜਿਹੜਾ ਲੜਕੀਆਂ ਦਾ ਸਕੂਲ ਹੈ ਉਹ ਕਾਲਜ 'ਚ ਕਾਲਜ ਦੀ ਮਨਜ਼ੂਰੀ ਜਿਹੜੀ ਸੀਐਮ ਸਾਹਿਬ ਦੇਣ। ਇੱਕ ਜਿਹੜੀ ਮੰਡੀ ਹੈ, ਦਾਣਾ ਮੰਡੀ ਹੈ, ਉਹ ਸ਼ਹਿਰ ਦੇ ਬਿਲਕੁਲ ਸੈਂਟਰ 'ਚ ਆ ਗਈ ਆ। ਉਹਦੇ ਇੱਕ ਸਾਈਡ ਤੇ ਗਰਲ ਕਾਲਜ ਸਕੂਲ ਆ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਹੈ, ਇੱਕ ਸਾਈਡ ਤੇ ਕਨਵੈਂਟ ਸਕੂਲ ਹੈ। ਤਾਂ ਮੈਂ ਇਹ ਵੀ ਚਾਹੁੰਦਾ ਕਿ ਉਹ ਮੰਡੀ ਜਿਹੜੀ ਉਹ ਸ਼ਿਫਟ ਹੋ ਗਈ ਆਲਰੇਡੀ, ਇੰਤਕਾਲ ਵੀ ਹੋ ਗਿਆ। ਤਾਂ ਮੈਂ ਚਾਹੁੰਦਾ ਕਿ ਉਹਦੀ ਸ਼ਿਫਟਿੰਗ ਦੇ ਜਿਹੜੇ ਆਰਡਰ ਹੋ ਜਾਣ ਤਾਂ ਡੇਰਾ ਬਾਬਾ ਨਾਨਕ ਚੋਂ ਮੰਡੀ ਸ਼ਿਫਟ ਹੋ ਕੇ ਸ਼ਹਿਜ਼ਾਦੇ ਕਲਾਂ ਉੱਤੇ ਪੱਚੀ ਏਕੜ ਜਿਹੜਾ ਮੰਡੀਕਰਨ ਬੋਰਡ ਦੇ ਨਾਲ ਇੰਤਕਾਲ ਹੋ ਗਿਆ ਉੱਥੇ ਸ਼ਿਫਟ ਹੋ ਜੇ, ਇਹ ਵੀ ਮੰਗ ਰੱਖਾਂਗਾ। ਇੱਕ ਮੈਂ ਚਾਹੁੰਦਾ ਕਿ ਇੱਥੇ ਸ਼ਹੀਦ ਭਗਤ ਸਿੰਘ ਸਟੇਡੀਅਮ ਹੈ ਡੇਰਾ ਬਾਬਾ ਨਾਨਕ, ਉਹਨੂੰ ਮੈਂ ਜਿਹੜਾ ਵਾ ਉਹ ਬਣਾਉਣਾ ਚਾਹੁੰਦਾ ਵਾ ਇੰਡੋਰ ਸਟੇਡੀਅਮ, ਤਾਂ ਮੇਰੀ ਇਹ ਵੀ ਮੰਗ ਹੈ ਕਿ ਉਹਦੇ ਚ ਇੰਡੋਰ ਸਟੇਡੀਅਮ ਬਣ ਜਾਏ ਔਰ ਇਹ ਇਸ ਸਾਰੇ ਇਲਾਕੇ ਨੂੰ ਇੰਡੋਰ ਸਟੇਡੀਅਮ ਦੀ ਜ਼ਰੂਰਤ ਹੈ ਔਰ ਬੱਚੇ ਇੱਥੋਂ ਵਧੀਆ ਸਪੋਰਟਸਮੈਨ ਬਣ ਕੇ ਨਿਕਲਣ। ਇਹ ਮੇਰੀਆਂ ਦੋ ਤਿੰਨ ਮੰਗਾਂ ਹੈਗੀਆਂ। ਇੱਕ ਬਿਜਲੀ ਘਰ ਜਿਹੜਾ ਉਹ ਵੀ ਬੜਾ ਸੈਂਟਰ 'ਚ ਆ ਗਿਆ ਸਿਟੀ ਦੇ ਵਿੱਚ, ਤਾਂ ਮੈਂ ਚਾਹੁੰਦਾ ਸਾਡੇ ਪੰਚਾਇਤ ਦੀ ਕਮੇਟੀ ਦੀ ਘਰ ਸਾਈਡ ਤੇ ਹੈਗੀ ਆ, ਤਾਂ ਜੇ ਇਹ ਵੀ ਹੋ ਸਕੇ ਤਾਂ ਬਿਜਲੀ ਘਰ ਵੀ ਉੱਥੇ ਸ਼ਿਫਟ ਕਰਕੇ। ਤਾਂ ਇਹ ਜਿਹੜੇ ਤਿੰਨ ਚਾਰ ਕੰਮ ਆ, ਇਹ ਕੱਲ੍ਹ ਮੈਂ ਜ਼ਰੂਰ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗਾ। ਤਾਂ ਮੈਨੂੰ ਉਮੀਦ ਹੈ ਪੂਰੀ ਸੀਐਮ ਸਾਹਿਬ ਤੋਂ ਕਿ ਇਹ ਜਿਹੜੇ ਚੀਜ਼ਾਂ ਵੀ ਆ, ਇਹ ਜ਼ਰੂਰਤਾਂ ਨੇ, ਤਾਂ ਇਸ ਧਰਤੀ ਨੂੰ ਜ਼ਰੂਰਤ ਹੈ, ਸਮੇਂ ਦੇ ਲੋਕਾਂ ਨੂੰ ਜ਼ਰੂਰਤ ਹੈ। ਮੈਨੂੰ ਪੂਰੀ ਉਮੀਦ ਹੈ ਸੀਐਮ ਸਾਹਿਬ ਇਹਨਾਂ ਵੱਲੋਂ ਉਚੇਚੇ ਤੌਰ ਤੇ ਧਿਆਨ ਦੇ ਕੇ ਸਾਡੀ ਮੰਗ ਜ਼ਰੂਰ ਪੂਰੀ ਕਰਨਗੇ।
ਹਾਂਜੀ ਹਲਕਾ ਡੇਰਾ ਬਾਬਾ ਨਾਨਕ ਸੀਐਮ ਸਾਹਿਬ ਆ ਰਹੇ ਨੇ, ਟ੍ਰੈਫਿਕ ਨਿਯਮਾਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਪ੍ਰਬੰਧ ਕੀਤੇ?
ਜੈ ਹਿੰਦ ਜੀ, ਮੈਂ ਟ੍ਰੈਫਿਕ ਇੰਚਾਰਜ ਬਟਾਲਾ। ਬੇਨਤੀ ਹੈ ਵੀ ਮਾਨਯੋਗ ਸੀਐਮ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੱਲ੍ਹ ਨੂੰ ਬਟਾਲੇ ਆ ਇੱਥੇ ਡੇਰਾ ਬਾਬਾ ਨਾਨਕ ਆ ਰਹੇ ਨੇ ਜੀ, ਤੇ ਉਹਨਾਂ ਦੀ ਆਮਦ ਤੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਕਾਲਾਂ ਵਾਲੀ ਚੌਂਕ ਦੇ ਨਾਲ ਹੀ ਇੱਕ ਪਾਰਕਿੰਗ ਬਣਾਈ ਗਈ ਹੈ ਜੀ, ਇੱਕ ਇਹਦੇ ਨਾਲ ਹੀ ਪੈਟਰੋਲ ਪੰਪ ਹੈ ਜੀ, ਇਹਦੀ ਬੈਕ ਸਾਈਡ ਤੇ ਬਣਾਈ ਗਈ ਹੈ। ਔਰ ਜਿਹੜਾ ਵੀਆਈਪੀ ਰਸਤਾ ਹੈ ਉਹ ਬਿਲਕੁਲ ਕਾਲਾਂ ਵਾਲੀ ਚੌਂਕ ਤੋਂ ਤੇ ਸਟੇਡੀਅਮ ਦੇ ਸਟੇਜ ਜਿਹੜਾ ਬਣਾਇਆ, ਉਹਦੇ ਵਿਚਕਾਰੋਂ ਦੀ ਬਹੁਤ ਵਧੀਆ ਰਸਤਾ ਤਿਆਰ ਕੀਤਾ ਗਿਆ। ਔਰ ਜਿਹੜੇ ਗੁਰਦਾਸਪੁਰ ਵੱਲੋਂ ਆਉਣਗੇ, ਉਹ ਉਧਰੋਂ ਜਿਹੜੀ ਟ੍ਰੈਫਿਕ ਆਉਣੀ ਹੈ, ਉਹ ਬਿਲਕੁਲ ਜਿਹੜਾ ਕੋਰੀਡੋਰ ਵਾਲਾ ਰਸਤਾ ਉਹ ਤੇ ਉਹਨੂੰ ਬੜੇ ਤਰੀਕੇ ਨਾਲ ਲਵਾਇਆ ਜਾਏਗਾ ਜੀ।
ਜਿਹੜੀਆਂ ਬਟਾਲੇ ਤੋਂ ਗੱਡੀਆਂ ਆਉਣਗੀਆਂ ਡੇਰਾ ਬਾਬਾ ਨਾਨਕ ਵਾਸਤੇ, ਉਹਦੇ ਪ੍ਰਬੰਧ ਕੀ ਹੈ?
ਉਹ ਜੀ ਵਾਇਆ ਚਾਕਾਂ ਵਾਲੀ ਹਰੂਵਾਲ ਹੋ ਕੇ ਬੱਸ ਸਟੈਂਡ ਨੂੰ, ਤੇ ਉਧਰੋਂ ਇਹਨਾਂ ਦੀ ਆਵਾਜਾਈ ਬਿਲਕੁਲ ਸਹੀ ਰਹੇਗੀ।